ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਅੱਜ ਸ਼ਹੀਦ ਕਰਨਲ ਹਰਚਰਨ ਸਿੰਘ ਸੇਖੋਂ ਯਾਦਗਾਰੀ senior secondary school smart school ਦਾਖਾ ਵਿਖੇ ਸਕੂਲ ਪ੍ਰਿੰਸੀਪਲ ਜਸਪ੍ਰੀਤ ਕੌਰ ਦੀ ਅਗਵਾਈ ਹੇਠ ਕਰਵਾਏ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਇੰਚਾਰਜ ਡਾਕਟਰ KNS Kang ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਬਲਾਕ ਪ੍ਰਧਾਨ ਪਰਮਿੰਦਰ ਸਿੰਘ ਮਾਜਰੀ, ਬਲਾਕ ਪ੍ਰਧਾਨ ਮਾਸਟਰ ਸੁਖਦੇਵ ਸਿੰਘ ਧਾਰੀਵਾਲ, ਬੂਟਾ ਸਿੰਘ ਧਨੋਆ, ਬੇਅੰਤ ਸਿੰਘ ਬੱਲ ਬਾਸੀਆਂ ਬੇਟ, ਕਮਲ ਦਾਖਾ, ਬਲਵਿੰਦਰ ਸਿੰਘ ਬੱਸਣ ਸਮੇਤ ਹੋਰ ਵੀ ਆਗੂ ਹਾਜ਼ਰ ਸਨ। ਇਸ ਮੌਕੇ ਤੇ ਡਾਕਟਰ ਕੰਗ ਨੇ ਕਿਹਾ ਕਿ ਸਕੂਲ ਵਿੱਚ ਪਿਛਲੇ ਲੰਬੇ ਸਮੇਂ ਤੋਂ ਹੋਏ ਵਿਕਾਸ ਕਾਰਜਾਂ ਨੂੰ ਲੋਕਾਂ ਨੂੰ ਅਰਪਿਤ ਕਰਨ ਦੀ ਪ੍ਰਕਿਰਿਆ ਨਿਰੰਤਰ ਜਾਰੀ ਹੈ। ਸਿੱਖਿਆ ਵਿਭਾਗ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੰਜਾਬ ਦੀ ਰਹਿਨੁਮਾਈ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਕੂਲਾਂ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਤੇ ਜ਼ੋਰਦਾਰ ਯਤਨ ਜਾਰੀ ਹਨ। ਸਕੂਲ ਦੇ ਪ੍ਰਿੰਸੀਪਲ ਮੈਡਮ ਵੱਲੋਂ ਇਸ ਮੌਕੇ ਤੇ ਸਕੂਲ ਵਿੱਚ ਵਿਦਿਆਰਥੀਆਂ ਵੱਲੋਂ ਕੀਤੀਆਂ ਪ੍ਰਾਪਤੀਆਂ ਬਾਰੇ ਜਾਣਕਾਰੀ ਦਿੱਤੀ। ਗੱਲਬਾਤ ਕਰਦਿਆਂ ਇਸ ਮੌਕੇ ਤੇ ਆਏ ਹੋਏ ਮੁੱਖ ਮਹਿਮਾਨ ਅਤੇ ਪ੍ਰਿੰਸੀਪਲ ਮੈਡਮ ਨਾਲ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ।
ਸਰ, ਸਟੂਡੈਂਟ ਬਣ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜੀ?
ਬਹੁਤ ਵਧੀਆ ਲੱਗ ਰਿਹਾ।
ਠੀਕ ਠੀਕ।
ਇਹ ਆਪਣੇ ਇਲਾਕੇ ਦਾ ਨਾ ਟਾਪ ਦਾ ਸਕੂਲ ਹੈ।
ਜੀ ਸਰ। ਸਰ, ਤਾਂ ਬਾਈਟ ਵੀ ਦੇ ਦਿਓ ਜੀ। ਸਰ, ਅੱਜ ਸਿੱਖਿਆ ਕ੍ਰਾਂਤੀ ਤਹਿਤ ਸ਼ਹੀਦ ਕਰਨਲ ਹਰਚਰਨ ਸਿੰਘ ਸੇਖੋਂ ਯਾਦਗਾਰੀ ਸਕੂਲ ਦੇ ਵਿੱਚ ਆਏ ਹੋ ਤੁਸੀਂ ਜੀ ਤੇ ਕਮਰਾ ਦਾ ਉਦਘਾਟਨ ਵੀ ਕੀਤਾ ਸਰ। ਇਹ ਖੁਸ਼ੀ ਦੇ ਪਲਾਂ ਦਾ ਕੀ ਕਹਿਣਾ ਚਾਹੁੰਦੇ ਸਰ?
ਇਹਦੇ ਵਿੱਚ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਜੀ ਕਿ ਸਾਡੇ ਹੁਣ ਸਰਕਾਰ ਦੀ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਤੇ ਸਾਡੇ ਸੀਐਮ ਭਗਵੰਤ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਦੀ ਸਿੱਖਿਆ ਦਾ ਖਿਆਲ ਰੱਖਿਆ ਜਾ ਰਿਹਾ, ਕਿਉਂਕਿ ਜੇ ਸਾਡੇ ਬੱਚੇ ਚੰਗਾ ਪੜ੍ਹ ਲੈਣਗੇ, ਸਾਡਾ ਭਵਿੱਖ ਸੁਰੱਖਿਅਤ ਰਹੂਗਾ, ਤਾਂ ਹੀ ਸਟੇਟ ਅੱਗੇ ਜਾਊਗਾ। ਹੁਣ ਸਾਡੇ ਬੱਚੇ ਬਹੁਤ ਇੰਪੋਰਟੈਂਟ ਹੈ ਤੇ ਉਹਨਾਂ ਦੀ ਚੰਗੀ ਪੜ੍ਹਾਈ ਹੋਣੀ ਜ਼ਰੂਰੀ ਹੈ। ਉਹਦੇ ਲਈ ਇਨਫਰਾਸਟ੍ਰਕਚਰ ਵੀ ਜ਼ਰੂਰੀ ਹੈ। ਹੁਣ ਜਿੱਦਾਂ ਇੱਥੇ ਵੱਡਾ ਹਾਲ ਬਣਿਆ ਹੈ, ਉਹਦੀ ਗ੍ਰਾਂਟ ਆਈ ਸੀਗੀ ਤੇ ਉਹਦੇ ਨਾਲ ਬੱਚਿਆਂ ਨੂੰ ਸਹੂਲਤ ਮਿਲਦੀ ਹੈ। ਨਾਲੇ ਅੰਦਰ ਉਹਦੇ ਪੂਰਾ ਇੰਟਰੈਕਟਿਵ ਬੋਰਡ, ਟੀਵੀ ਲੱਗਿਆ ਹੋਇਆ ਹੈ, ਹਾਂ ਸਾਰੀਆਂ ਫੈਸਿਲਿਟੀਜ਼ ਹੈ। ਥੋੜ੍ਹੇ ਦਿਨ ਪਹਿਲਾਂ ਇੱਥੇ ਬੱਚਿਆਂ ਲਈ ਲੈਪਟਾਪ ਵੀ ਆਏ ਸੀਗੇ ਤੇ ਉਹਦੇ ਨਾਲ ਹੈ ਕਿ ਬੱਚੇ ਜੇ ਵਧੀਆ ਪੜ੍ਹਨਗੇ ਤਾਂ ਫੇਰ ਹੀ ਆਪਣਾ ਦੇਸ਼ ਅੱਗੇ ਚੱਲੂਗਾ।
ਠੀਕ। ਸਰ, ਹਲਕੇ ਦਾਖੇ ਚ ਹੋਰ ਵੀ ਵਿਜ਼ਿਟ ਕੀਤਾ ਕਿ ਸਕੂਲ ਚ ਆਏ ਸਰ?
ਬਹੁਤ ਸਾਰੇ ਸਕੂਲਾਂ 'ਚ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਸੀਗੇ ਆਪਣੇ ਸਕੂਲਾਂ ਦੇ, ਉਹਨਾਂ ਦੀ ਇਨੌਗਰੇਸ਼ਨ ਹੋਈ ਹੈ। ਕਿਤੇ ਕੋਈ ਲੈਬ ਬਣੀ ਹੈ, ਕਿਤੇ ਕਮਰੇ ਬਣੇ ਹੈ, ਕਿਤੇ ਬਾਉਂਡਰੀ ਵਾਲ ਬਣੀ ਹੈ। ਸੋ ਇਹ ਕੰਮ ਚੱਲ ਰਿਹਾ ਤੇ ਸਕੂਲਾਂ 'ਚ ਸਾਰਿਆਂ 'ਚ ਇੰਪਰੂਵਮੈਂਟ ਹੋਈ ਹੈ।
ਠੀਕ ਹੈ ਸਰ, ਠੀਕ ਹੈ ਜੀ, ਧੰਨਵਾਦ। ਮੈਮ, ਅੱਜ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਕੂਲ ਦੇ ਵਿੱਚ ਸਮਾਗਮ ਹੋਇਆ ਜੀ, ਕੀ ਕਹਿਣਾ ਜੀ ਮੈਂ?
ਸਾਡੇ ਦੋ ਕਮਰਿਆਂ ਦੀ ਗ੍ਰਾਂਟ ਆਈ ਸੀਗੀ ਜੀ 15 ਲੱਖ 2 ਹਜ਼ਾਰ, ਤੇ ਉਹਦਾ ਅੱਜ ਉਦਘਾਟਨ ਕੰਗ ਸਾਹਿਬ ਕਰਕੇ ਗਏ ਨੇ, ਹਲਕਾ ਵਿਧਾਇਕ। ਬਹੁਤ ਵਧੀਆ ਮੋਟੀਵੇਟ ਕਰਕੇ ਗਏ ਨੇ ਬੱਚਿਆਂ ਨੂੰ ਸਿੱਖਿਆ ਦੇ ਲਈ, ਆਉਣ ਵਾਲੇ ਭਵਿੱਖ ਦੇ ਲਈ। ਬਹੁਤ ਵਧੀਆ। ਇਹਦੇ ਨਾਲ ਇਹ ਹੈ ਕਿ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਜਾਂ ਲਈ ਪਾਰਟੀ ਦੇ ਲੋਕ ਨੇ, ਬੱਚਿਆਂ ਦੇ ਰੂਬਰੂ ਹੋਏ ਨੇ ਤੇ ਉਹਨਾਂ ਨੂੰ ਸਿੱਖਿਆ ਪ੍ਰਤੀ ਕਰਕੇ ਗਏ ਨੇ ਮੁਹਿੰਮ ਵੀ ਸਿੱਖਿਆ ਮੁਹਿੰਮ ਜਿਹੜੀ ਪੰਜਾਬ ਦੀ ਬਹੁਤ ਵਧੀਆ ਚੱਲ ਰਹੀ ਹੈ, ਸਕੂਲਾਂ ਦੇ ਵਿੱਚ ਵਿਕਾਸ ਹੋ ਰਿਹਾ ਤੇ ਉਮੀਦ ਕਰਦੇ ਹਾਂ ਕਿ ਸਕੂਲ ਆਉਣ ਵਾਲੇ ਦਿਨਾਂ ਵਿੱਚ ਦਿਨ ਦੁੱਗਣੀ ਚੜੇ।
ਜੀ ਜੀ ਜੀ
ਉਮੀਦ ਕਰਦੀ ਹਾਂ।
ਠੀਕ ਹੈ ਮੈਮ, ਬੱਚਿਆਂ ਦੇ ਰਿਜ਼ਲਟ ਕਿਸ ਤਰ੍ਹਾਂ ਰਹੇ ਜੀ ਆਪਣਾ ਦੱਸੋ?
ਰਿਜ਼ਲਟ ਬਹੁਤ ਵਧੀਆ ਰਹੇ ਜੀ, ਬਸ ਥੋੜਾ ਜਿਹਾ ਮਲਾਲ ਆ ਵੀ ਤਿੰਨ ਨੰਬਰਾਂ ਪਿੱਛੇ ਸਾਡਾ ਬੱਚਾ ਮੈਰਿਟ ਤੋਂ ਰਹਿ ਗਿਆ।
ਜੀ ਜੀ
ਤੇ ਫਸਟ ਬੱਚਾ ਆਇਆ ਸਾਡਾ ਸਾਇੰਸ ਸਟਰੀਮ ਦਾ 96.6% ਮਾਰਕਸ ਲੈ ਕੇ, ਤੇ ਬਾਕੀ ਦੂਸਰੇ ਨੰਬਰ ਤੇ ਹੈ 94% ਬੱਚੇ ਦੇ ਮਾਰਕਸ। ਇਸੇ ਤਰ੍ਹਾਂ ਅਬਵ 90 ਬਹੁਤ ਸਾਰੇ ਬੱਚੇ ਨੇ ਤੇ 100% ਨਤੀਜਾ ਰਿਹਾ ਜੀ। ਬਹੁਤ ਵਧੀਆ, ਬੱਚਿਆਂ 'ਚ ਖੁਸ਼ੀ ਦੀ ਲਹਿਰ ਆ, ਅਧਿਆਪਕਾਂ 'ਚ ਸੰਤੁਸ਼ਟੀ ਦੀ ਲਹਿਰ।
ਜੀ ਮੈਮ, ਡਿਵੈਲਪਮੈਂਟ, ਸਕੂਲ ਦੀ ਡਿਵੈਲਪਮੈਂਟ ਨੂੰ ਲੈ ਕੇ ਨੈਕਸਟ ਪ੍ਰੋਜੈਕਟ ਕੀ ਹੈ ਆਪਣਾ ਜੀ?
ਨੈਕਸਟ ਪ੍ਰੋਜੈਕਟ ਜਿਹੜਾ ਸਰਕਾਰ ਵੱਲੋਂ ਹੋਲਿਸਟਿਕ ਸਕੀਮ ਦੇ ਅਧੀਨ 96 ਲੱਖ ਦੀ ਗ੍ਰਾਂਟ, ਉਹਦੇ ਵਿੱਚੋਂ 25 ਲੱਖ ਦੀ ਗ੍ਰਾਂਟ ਆ ਚੁੱਕੀ ਹੈ, ਜਿਹਦੇ ਵਿੱਚ ਆਡੀਟੋਰੀਅਮ ਹੈ, ਕਮਰੇ ਨੇ, ਹੋਰ ਵੱਖ-ਵੱਖ ਸੁਵਿਧਾਵਾਂ ਜਿਹੜੀਆਂ ਨੇ ਉਹਦੇ ਅੰਡਰ ਨੇ।
ਜੀ ਜੀ ਮੈਮ।
ਉਮੀਦ ਕਰਦੀ ਹਾਂ ਕਿ ਇਹ ਪਹਿਲਾਂ ਤੋਂ ਹੀ ਸਕੂਲ ਜਿਹੜਾ ਏਰੀਆ ਦਾ ਬਹੁਤ ਵਧੀਆ ਸਕੂਲਾਂ ਦੇ ਵਿੱਚੋਂ ਇੱਕ ਹੈ, 700 ਦੇ ਕਰੀਬ ਬੱਚੇ ਪੜ੍ਹਦੇ ਆ, ਮੱਲਾਂ ਮਾਰਦੇ ਨੇ ਅਲੱਗ-ਅਲੱਗ ਖੇਤਰ ਦੇ ਵਿੱਚ, ਤੇ ਸਾਰੀਆਂ ਸੁਵਿਧਾਵਾਂ ਮਿਲਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਬੱਚਿਆਂ 'ਚ, ਅਧਿਆਪਕਾਂ 'ਚ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੀ ਪੜ੍ਹਾਈ ਦੇ ਵਿੱਚ ਕੋਈ ਕਮੀ ਰਹਿ ਜਾਏਗੀ ਜਾਂ ਕਿਸੇ ਹੋਰ ਅੱਗੇ ਵਧਣ ਤੋਂ ਉਹਨਾਂ ਨੂੰ ਕੋਈ ਰੋਕ ਸਕੇ।